ਲਗਾਤਾਰ ਪੈ ਰਹੀ ਬਰਸਾਤ ਨੇ ਮਚਾਇਆ ਕਹਿਰ, ਹੋਇਆ ਚਾਰੇ ਪਾਸੇ ਪਾਣੀ ਪਾਣੀ। ਅੱਧ ਬਰਸਾਤ ਦੇ ਪਾਣੀ ਨਾਲ ਪਿੰਡ ਗੁਰਦਾਸਪੁਰ ਨੰਗਲ ਦੇ ਨੇੜੇ ਨਹਿਰ ਵਿੱਚ ਕਰੀਬ 20 ਫੁੱਟ ਦਾ ਪਾਰ ਪੈਣ ਕਰਕੇ ਪਿੰਡ ਦੇ ਚਾਰ ਚੁਫੇਰੇ ਪਾਣੀ ਆ ਗਿਆ, ਜਿਸ ਦੀ ਸੂਚਨਾ ਪਿੰਡ ਦੀ ਸਰਪੰਚ ਮੈਡਮ ਸਰਬਜੀਤ ਕੌਰ ਨੇ ਪ੍ਰਸ਼ਾਸਨ ਤੱਕ ਪਹੁੰਚਾਈ। ਪ੍ਰਸ਼ਾਸਨ ਅਧਿਕਾਰੀਆਂ ਔਰ ਸੰਦੀਪ ਸ਼ਰਮਾ ਅਤੇ ਗੁਰਵਿੰਦਰ ਸਿੰਘ ਨੇ ਆ ਕੇ ਮੌਕੇ ਦਾ ਲਿਆ ਜਾਇਜ਼ਾ ਅਤੇ ਵਿਸ਼ਵਾਸ ਦਿਵਾਇਆ ਕਿ ਪਾਣੀ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇਗਾ। ਧਾਰੀਵਾਲ ਤੋਂ ਲਵਲੀ ਨਾਗੀ, ਗੁਰਬਚਨ ਸਿੰਘ ਬਹਿਰਾ ਦੀ ਖਾਸ ਰਿਪੋਰਟ।
ਹਾਂਜੀ ਮੈਡਮ, ਦੱਸ ਦਿਓ, ਤੁਸੀਂ ਪਿੰਡ ਗੁਰਦਾਸ ਨੰਗਲ ਦੇ ਮੌਜੂਦਾ ਸਰਪੰਚ ਜੇ ਤੇ ਅੱਜ ਜਿਹੜਾ ਸੂਆ ਵਾ ਗੁਰਦਾਸ ਨੰਗਲ ਦਾ, ਇਹ ਟੁੱਟ ਗਿਆ, ਪਾਣੀ ਜਿਹੜਾ ਪਿੰਡ ਵੱਲ ਨੂੰ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਆਪਣੇ ਜ਼ਿਆਦਾ ਬਰਸਾਤ ਹੋਣ ਕਰਕੇ ਔਰ ਜਿਹੜਾ ਵੱਡੀ ਨਹਿਰ ਦੇ ਨਾਲ ਲਿੰਕ ਆ ਸੂਏ ਦਾ, ਤੇ ਇਹ ਅੱਜ ਜੀ ਸਵੇਰ ਦਾ ਹੀ ਟੁੱਟਾ ਔਰ ਸਾਰਾ ਪਿੰਡ ਹੀ ਇੱਧਰ ਤੁਸੀਂ ਝਾਤੀ ਮਾਰੋ ਭਰ ਗਿਆ ਹੈ। ਤੇ ਇਹ ਅਸੀਂ ਇਹਨਾਂ ਦਾ ਪਹਿਲਾਂ ਵੀ ਇਹਨਾਂ ਦੀ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਸੀਗੀ ਨਹਿਰੀ ਮਹਿਕਮੇ 'ਚ। ਇੱਥੇ ਬਹੁਤ ਸਾਰੇ ਆਫੀਸਰ ਵੀ ਆਏ ਆ, ਦੇਖ ਕੇ ਗਏ ਨੇ, ਲੇਕਿਨ ਹੁਣ ਉਹ ਕਹਿੰਦੇ ਕਿ ਚੱਲਦੇ ਪਾਣੀ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਹੁਣ ਇਹ ਪਾਣੀ ਦੀ ਰੋਕਥਾਮ ਹੋਏਗੀ ਤਾਂ ਇਹਦਾ ਫਿਰ ਜਿਹੜਾ ਵਿਕਾਸ ਹੁਣ ਕੀਤਾ ਜਾਏ।
ਇਸ ਬਾਰੇ ਤੁਸੀਂ ਨਹਿਰੀ ਵਿਭਾਗ ਦੇ ਜੋ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਹੈ?
ਹਾਂਜੀ, ਸੂਚਿਤ ਕਰ ਦਿੱਤਾ ਔਰ ਉਹ ਦੇਖ ਵੀ ਗਏ ਨੇ।
ਮੌਕਾ?
ਮੌਕਾ ਦੇਖ ਗਏ ਨੇ ਉਹ।
ਠੀਕ ਹੈ।
ਔਰ ਅਸੀਂ ਵੀ ਇੱਥੇ ਸਾਰੇ ਸਾਡੇ ਵਰਕਰ ਸਾਹਿਬਾਨ, ਪੂਰੀ ਪੰਚਾਇਤ ਜਿਹੜੀ ਇੱਥੇ ਪਹੁੰਚੀ ਹੈ ਔਰ ਇਹ ਜਿਹੜੀ ਬਹੁਤ ਪਿੰਡ ਪਿੰਡ ਦੇ ਵਿੱਚ ਜਿਹੜਾ ਫਲੱਡ ਆ ਰਹੇ ਨੇ ਔਰ ਇਹਦੇ ਤੋਂ ਅਸੀਂ ਬੇਖਬਰ ਸੀ, ਪਰ ਇਹ ਥਾਂ ਥਾਂ ਤੋਂ ਟੁੱਟ ਰਿਹਾ ਵਾ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਨੂੰ ਹੁਣ ਪਾਣੀ ਜਿਹੜੀ ਰੋਕਥਾਮ ਹੋਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਜਿਹੜਾ ਇਹਦਾ ਬੰਨ ਬਣਾਇਆ ਜਾਵੇ।
ਮੈਡਮ, ਇਹ ਘੜੀ ਮੁੜੀ ਟੁੱਟਣ ਦਾ ਕਾਰਨ ਕੀ ਜੇ?
ਇਹਦਾ ਘੜੀ ਮੁੜੀ ਟੁੱਟਣ ਦਾ ਕਾਰਨ ਇਹ ਹੈ ਕਿ ਪਾਣੀ ਦਾ ਬਹਾਵ ਜਿਹੜਾ ਬਹੁਤ ਜ਼ਿਆਦਾ ਵਾ, ਵੱਡੀ ਨਹਿਰ ਨਾਲ ਲਿੰਕ ਹੋਣ ਕਰਕੇ ਪਾਣੀ ਦਾ ਬਹਾਵ ਜ਼ਿਆਦਾ ਵਾ। ਇਸ ਕਰਕੇ ਸਾਡੀ ਇਹੀ ਆ ਕਿ ਇਹ ਜਿਹੜਾ ਵਧੀਆ ਤਰੀਕੇ ਨਾਲ ਬਣਾਇਆ ਜਾਏ ਤਾਂ ਕਿ ਇਹ ਪੈਲੀਆਂ 'ਚ ਦੁਬਾਰਾ ਜਿਹੜਾ ਪਾਣੀ ਨਾ ਆਵੇ।
ਦਾ ਵਾ, ਕੋਈ ਡਰਨ ਵਾਲੀ ਗੱਲ ਨਹੀਂ ਪਿੱਛੋਂ ਨਹਿਰ
ਹਾਂਜੀ, ਦੱਸ ਦਿਓ ਸਰ, ਜੋ ਤਲਵੰਡੀ ਤੋਂ ਸੂਆ ਆ ਰਿਹਾ, ਪਿੰਡ ਜੋੜਾ ਸੱਤਰਾਂ ਨੂੰ ਜਾਂਦਾ ਗਾੜੀ, ਇਹ ਆਏ ਦਿਨ ਹੀ ਇੱਥੋਂ ਟੁੱਟਾ ਰਹਿੰਦਾ।
ਹਾਂ, ਹਾਂਜੀ ਹਾਂਜੀ। ਨਹੀਂ, ਆਏ ਦਿਨ ਨਹੀਂ, ਐਕਚੁਅਲੀ ਨਾਲ ਵੈਜੀਟੇਸ਼ਨ ਆ, ਉਹਦੀਆਂ ਬ੍ਰਾਂਚਿਸ ਹੈਗੀਆਂ, ਰੂਟਸ ਆ ਵ੍ਰਿਖਾਂ ਦੀਆਂ, ਉਹ ਵਿੱਚੋਂ ਬਰਸਾਤੀ ਸੀਜ਼ਨ 'ਚ ਹੋ ਜਾਂਦਾ ਵਾ।
ਇੱਕ ਠੀਕ ਆ ਜੀ। ਇਹ
ਇਹ ਜਿਹੜਾ ਪਾਣੀ ਹੈ ਨਹਿਰ ਦਾ ਨਹੀਂ ਹੈ, ਇਹ ਬਰਸਾਤੀ ਸੀਜ਼ਨ ਹੋਣ ਕੇ, ਫਲੱਡ ਸੀਜ਼ਨ ਹੋਣ ਕਰਕੇ ਲੋਕਾਂ ਦੀ ਜਿਹੜੀ ਐਕਸਟਰਾ ਪਾਣੀ ਪੈਲੀਆਂ 'ਚ ਆ, ਉਹ ਪਾਣੀ ਇਹ 'ਚ ਉਹਨਾਂ ਨੇ ਕੱਢਤਾ।
ਸਰ, ਡਰੇਨ ਜਿਹੜੀ ਹੈ, ਸੂਆ ਜਿਹੜਾ, ਇਹਦੇ ਅੱਗੇ ਵੀ ਨਾ ਕਈਆਂ ਥਾਵਾਂ ਤੋਂ ਜੋ ਗੁੱਜਰ ਪਰਿਵਾਰ ਆਪਣੇ ਡੰਗਰ ਲੰਘਾਉਂਦੇ ਆ, ਉਹਨਾਂ ਤੇ ਕੋਈ ਪਾਬੰਦੀ ਨਹੀਂ ਲਾਈ ਜਾਂਦੀ। ਉਹ ਜਿਹੜੇ ਸੂਏ ਦੇ ਕਿਨਾਰੇ ਟੁੱਟੇ ਪਏ ਆ।
ਨਹੀਂ ਨਹੀਂ ਨਹੀਂ, ਉਹਨਾਂ ਦੇ ਦਈ ਦੇ ਆ, ਪਰਚੇ ਦਈ ਦੇ ਆ ਪੁਲਿਸ ਦੇ ਐਕਟ ਵਿੱਚ, ਜੋ ਵੀ ਐਕਟ ਹੁੰਦਾ ਆਪਣਾ ਨਹਿਰ ਦਾ, ਤੇ ਉਹ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ, ਠੀਕ ਹੈ,
ਜਦੋਂ ਪਾਣੀ ਘਟ ਜਾਏਗਾ ਇਹ ਬੰਦ ਕਰਾ ਦਿੱਤਾ ਜਾਏਗਾ, ਪਲੱਗ ਕਰਾ ਦਿੱਤਾ ਜਾਏਗਾ।
ਧੰਨਵਾਦ।
Thank you.